ਕਾਰ ਦੇ ਵਿੱਚ ਤਕਰੀਬਨ ਦੋ ਛੋਟੇ ਬੱਚੇ ਤੇ ਤਿੰਨ ਵਿਅਕਤੀ ਹੋਰ ਵੀ ਸੀ ਤੇ ਕਾਰ ਨੂੰ ਇੱਕ ਸਾਈਡ ਤੇ ਖੜਾ ਕਰਕੇ ਹੀ ਡਰਾਈਵਰ ਹੇਠਾਂ ਉਤਰਿਆ ਸੀ ਕਿ ਅਚਾਨਕ ਇੱਕ truck ਆਇਆ ਤੇ ਸਿੱਧਾ ਕਾਰ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ। ਕਾਰ ਦੇ ਡਰਾਈਵਰ ਦੇ ਮੁਤਾਬਿਕ ਇੰਜ ਲੱਗਦਾ ਸੀ ਜਿਵੇਂ truck ਡਰਾਈਵਰ ਦਾ ਨਸ਼ਾ ਕੀਤਾ ਹੋਵੇ ਤੇ ਕਾਰ ਦੇ ਨਾਲ ਟੱਕਰ ਮਾਰਨ ਤੋਂ ਬਾਅਦ ਉਸਨੇ ਦੋ ਹੋਰ ਸਕੂਟਰੀਆਂ ਨੂੰ ਵੀ ਟੱਕਰ ਮਾਰ ਦਿੱਤੀ। ਹਾਲਾਂਕਿ ਸਕੂਟੀਆਂ ਪੂਰੀ ਤਰ੍ਹਾਂ ਟੁੱਟ ਗਈਆਂ, ਲੇਕਿਨ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਮਾਮਲਾ ਮੁਕਤਸਰ ਦਾ ਹੈ, ਜਿੱਥੇ ਕਿ ਦੇਰ ਸ਼ਾਮ ਜਲਾਲਾਬਾਦ ਰੋਡ ਤੇ ਇੱਕ truck ਡਰਾਈਵਰ ਦੀ ਵੱਡੀ ਗਲਤੀ ਦੇ ਨਾਲ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਤੇ ਕਾਰ ਦੇ ਸਵਾਰ ਦੇ ਮੁਤਾਬਿਕ truck ਸੜਕ ਚਲਾਉਣ ਵਾਲੀ ਨਹੀਂ ਸੀ ਜਿੱਥੋਂ truck ਡਰਾਈਵਰ truck ਲੈ ਕੇ ਜਾ ਰਿਹਾ ਸੀ ਤੇ ਉਹ ਸੜਕ ਤੇ truck ਚੱਲ ਹੀ ਨਹੀਂ ਸਕਦਾ। ਤੇ ਉਧਰ ਪੁਲਿਸ ਦਾ ਕਹਿਣਾ ਸੀ ਕਿ ਉਹਨਾਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਡਰਾਈਵਰ ਮੌਕੇ ਤੋਂ truck ਛੱਡ ਕੇ ਫਰਾਰ ਹੋ ਗਿਆ ਹੈ।
ਘਟਨਾ ਇਹ ਹੋਈ ਹੈ ਜੀ, ਅਸੀਂ ਕਸ਼ਮੀਰੀ ਪੰਸਾ ਕਰਿਆਨੇ ਵਾਲੀ ਦੇ ਸਾਹਮਣੇ ਦੂਸਰੇ ਸਾਈਡ ਤੋਂ ਫਾਟਕ ਵਾਲੀ ਸਾਈਡ ਤੋਂ truck ਆਉਂਦਾ ਸੀਗਾ। ਸਾਡੀ ਗੱਡੀ ਅਸੀਂ ਪਾਰਕਿੰਗ ਸਾਈਡ 'ਤੇ ਲਾਈ ਸੀਗੀ, ਦੋ ਬੱਚੇ ਸੀਗੇ ਵਿੱਚ। ਉਧਰੋਂ ਉਹ ਰੋਂਗ ਸਾਈਡ ਤੋਂ ਆਪਦੀ ਸਾਈਡ ਤੋਂ ਸਿੱਧੀ ਤੋਂ ਰੋਂਗ ਸਾਈਡ ਉਹਨੇ ਕਰ ਲਈ। ਉਹਦਾ ਨਸ਼ਾ ਖਾਧਾ ਸੀਗਾ, ਉਹਨੂੰ ਕੋਈ ਸੁਰਤ ਨਹੀਂ ਰਹੀ। ਉਹਨੇ ਦੋ ਗੱਡੀਆਂ ਆ ਅੱਗੇ ਸਕੂਟੀਆਂ ਖੜ੍ਹੀਆਂ ਸੀਗੀਆਂ, ਇੱਕ ਕਾਰ ਸਾਡੀ ਅੱਗੋਂ ਉਹਨੇ ਬਿਲਕੁਲ ਭੰਨਤੀ ਅਤੇ ਦੋ ਬੱਚੇ ਸੀਗੇ। ਅਸੀਂ ਕਿਹਾ ਵੀ ਵਿੱਚ ਬੱਚੇ ਰਹਿ ਗਏ, ਉਹਨਾਂ ਨੂੰ ਵੀ ਧੱਕੀ ਆਇਆ। ਗੱਡੀ ਉਹ ਬੰਦ ਨਹੀਂ ਕੀਤੀ, ਉਹ ਗੱਡੀ ਆਪ ਉਤੋਂ ਬੰਦ ਹੋਈ ਆ, ਆਪ ਹੀ ਬੰਦ ਹੋਈ ਆ, ਉਹਨੇ ਕੋਈ ਬੰਦ ਨਹੀਂ ਕੀਤੀ ਅਤੇ ਬੱਚੇ ਮਸਾਂ ਵਿੱਚੋਂ ਇਹਨਾਂ ਦਾ ਲੋਕ ਖੁਲ੍ਹਾ ਕੇ ਬੱਚੇ ਕੱਢੇ ਆ।
ਕੀ ਲੱਗਦਾ ਹੈ truck ਕਿਉਂ ਵੱਜਿਆ, ਕੀ ਕਾਰਨ ਸੀ ਡਰਾਈਵਰ ਕੀ?
ਉਹਦਾ ਨਸ਼ਾ ਖਾਧਾ ਸੀ, ਉਹਨੂੰ ਕੋਈ ਸੁਰਤ ਨਹੀਂ ਸੀ। ਜਦੋਂ ਅਸੀਂ ਉਹਨੂੰ ਕਿਹਾ ਵੀ ਇਹ ਥੱਲੇ ਆ ਜਾ, ਉਹ ਕਹਿੰਦਾ ਮੈਂ ਕਿੱਥੇ ਆ, ਮੈਨੂੰ ਕੋਈ ਪਤਾ ਨਹੀਂ। ਇਹ ਨਸ਼ਾ ਉਹਦਾ ਫੁੱਲ ਖਾਧਾ ਪਿਆ ਸੀਗਾ।
ਤੇ truck ਡਰਾਈਵਰ ਹੁਣ ਕਿੱਥੇ ਹੈ?
truck ਡਰਾਈਵਰ ਉਹ ਭਜਾ ਕੇ ਲੈ ਗਏ ਜੀ, ਨਾਲ ਆਏ ਸੀਗੇ, ਨਾਲੇ ਗਲ ਪੈ ਗਏ ਆ ਕੇ ਉਹ ਉਲਟਾ।
ਨਾਲ ਪੰਜ ਚਾਰ ਮੁੰਡੇ ਆਏ ਜੀ ਉਹਦੇ ਪਿੱਛੇ ਬਾਅਦ ਚ।
ਓਕੇ, ਕੋਈ ਹੁਣ ਪਤਾ ਲੱਗਿਆ ਵੀ truck ਕਿੱਥੋਂ ਦਾ ਜਾਂ ਕਿੱਥੋਂ?
ਹਾਂ, ਕੋਈ ਨਹੀਂ ਪਤਾ ਲੱਗਿਆ truck ਦਾ ਜੀ ਹਜੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹ truck ਜਿਹੜੇ ਇੱਥੋਂ ਸੜਕ ਭੀੜੀ ਆ, ਗਲਤ ਲੈ ਕੇ ਜਾਂਦੇ ਆ। ਇੱਕ ਤਾਂ truck ਬੰਦ ਕਰਨੇ ਚਾਹੀਦੇ ਆ। ਇਹ ਕਿਸੇ ਨੂੰ ਅੱਜ ਬਚਾਅ ਹੋ ਗਿਆ, ਨਹੀਂ ਅੱਗੇ ਤੋਂ ਕਿਸੇ ਨੂੰ ਮਾਰਨਗੇ ਹੀ ਇਹ। ਤੇ ਇੱਕ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕਰੋ, ਇੰਨਾ ਨੁਕਸਾਨ ਕੀਤਾ, ਸਕੂਟਰੀਆਂ, ਕਾਰ ਆ।
ਅਸੀਂ ਇੱਥੇ ਆਪਣੇ ਸਾਹਮਣੇ ਪੰਸਾਰੀਆਂ ਤੋਂ ਸਮਾਨ ਲੈ ਰਹੇ ਸੀਗੇ, ਕਸ਼ਮੀਰੀ ਦੀ ਹੱਟੀ ਤੋਂ।
ਕਸ਼ਮੀਰੀ ਹੱਟੀ ਤੋਂ
ਇੱਕ ਜਣਾ ਸਾਡਾ ਗੱਡੀ ਦੇ ਵਿੱਚ ਬੈਠਾ ਸੀ, ਦੋ ਬੱਚੇ ਬੈਠੇ ਸੀਗੇ। ਮੈਂ ਸਾਹਮਣੇ ਤੋਂ ਪੂਰੀ ਸਾਈਡ ਨੱਪ ਕੇ ਲਾ ਕੇ ਕਾਰ ਪਾਰਕਿੰਗ ਚਲੀ ਜਾਂਦੀ ਸੀਗੀ ਕਾਰ ਦੀ। ਮੈਂ ਆਇਆ, ਜਦੋਂ ਵਾਪਸ ਆਇਆ ਉਦੋਂ ਨੂੰ truck ਉੱਥੋਂ ਪਿੱਛੋਂ ਜਿੱਥੋਂ ਫਲਾਈਓਵਰ ਪੁਲ ਜਿਹਾ ਹੈਗਾ ਬਾਗ ਵਾਲੀ, ਉੱਥੋਂ ਰੋਂਗ ਸਾਈਡ ਹੋ ਗਿਆ truck ਇੱਧਰ ਨੂੰ।
ਬਾਗ ਵਾਲੀ ਗਲੀ 'ਚ, ਬਾਗ ਵਾਲੀ ਗਲੀ ਦੇ ਮਗਰਲੇ ਪਾਸੋਂ
ਉਹਦੇ ਬਰਾਬਰ ਚੜ੍ਹ ਕੇ ਮੈਂ ਬਾਰੀ ਤੇ ਆਵਾਜ਼ਾਂ ਵੀ ਮਾਰੀਆਂ, ਉਹਨੇ ਨਹੀਂ ਸੁਣੀ, ਉਹਨੇ ਗੱਡੀ ਨਾਲ ਲਾ ਲਈ, ਧੱਕ ਲਈ। ਧੱਕਦਾ ਧੱਕਦਾ ਇੱਥੋਂ ਤੱਕ ਲਿਆਇਆ, ਬੱਚੇ ਨਿਕਲਦੇ ਨਹੀਂ ਸੀਗੇ। ਫਿਰ ਜਲਦੀ ਜਲਦੀ ਬਾਈ ਉੱਧਰ ਦੀ ਉੱਤਰ ਕੇ ਮੈਂ ਇੱਧਰਲੀ ਬਾਰੀ ਪੱਟ ਕੇ ਬੱਚੇ ਕੱਢੇ। ਉਹਨੂੰ ਜਦੋਂ ਅਸੀਂ ਰੋਕਿਆ, ਬ੍ਰੇਕ ਬਰੂਕ ਨਹੀਂ ਲੱਗੇ, ਆਪੇ ਬੰਦ ਹੋਈ ਗੱਡੀ। ਜਦੋਂ ਉਹਨੂੰ ਰੋਕ ਕੇ ਉੱਤੇ ਚੜ੍ਹੇ, ਉਹ ਬੇਸੁਰਤ ਸੀਗਾ, ਉਹਦਾ ਪਤਾ ਨਹੀਂ ਕੀ ਨਸ਼ਾ ਕੀਤਾ ਸੀਗਾ। ਉਹ ਘੱਟੋ ਘੱਟ 10-15 ਮਿੰਟਾਂ ਬਾਅਦ ਬਸ ਇੱਕ ਵਾਰੀ ਬੋਲਦਾ ਸੀਗਾ, ਮੈਨੂੰ ਮੇਰੀ ਚਾਬੀ ਦੇ ਦਿਓ, ਮੈਂ ਜਾਣਾ।
ਕਿੱਥੋਂ ਦਾ ਨੰਬਰ ਪਤਾ ਲੱਗਿਆ
RJ number ਹੈ ਜੀ ਕੋਈ ਗੱਡੀ ਹੈ ਇਹਦਾ। ਇੱਕ ਆ ਮੇਰੇ ਕੋਲੇ ਫੋਨ ਹੈਗਾ, ਇਹਦੇ ਕੋਈ
ਯਾਰ ਉੱਤੇ ਦੇ।
ਉੱਤੇ ਦੇਖ।
ਇਹਦਾ ਕੋਈ ਮਾਲਕ ਦਾ ਨਾ ਫੋਨ ਆਈ ਜਾਂਦਾ ਸੀਗਾ truck ਡਰਾਈਵਰ ਨੂੰ, ਕੋਈ ਸ਼ੈਲਰ ਸ਼ੂਲਰ ਚ ਸ਼ਾਇਦ ਇੱਥੇ।
ਕੀ ਨੁਕਸਾਨ ਕੀ ਹੋਇਆ ਹੈ?
ਨੁਕਸਾਨ ਵੀਰੇ, ਦੋ ਸਕੂਟੀਆਂ ਹੈ, ਉਹਨਾਂ ਦਾ ਵੀ ਪੂਰਾ ਨੁਕਸਾਨ ਹੈ ਤੇ ਜਿਹੜੀ ਆਪਣੀ ਕਾਰ ਆ ਉਹ ਤਾਂ ਸਾਈਡ ਸਾਰੀ ਭੰਨਤੀ ਉਹਨੇ।
ਕਿ ਬੱਚਿਆਂ ਦੀ ਕੋਈ ਬੱਚਤ ਹੈ ਜੀ?
ਹਾਂ, ਬੱਚਿਆਂ ਦੀ ਬੱਚਤ ਹੈ ਵੀਰੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਬਈ ਹੁਣ ਦੇਖਦੇ ਆ ਅੱਗੇ ਕੀ ਬਣਦਾ, ਅਜੇ ਤੱਕ ਆਪਣਾ ਕੋਈ ਨਹੀਂ ਗੱਲ ਸੋਚਿਆ ਨਹੀਂ, ਹਜੇ ਤੱਕ ਤਾਂ ਬੱਚੇ ਬਚ ਗਏ ਉਹੀ ਬਹੁਤ ਹੈ।
ਇਹ ਨਾ ਸਰ, ਸਾਨੂੰ ਇੱਕ ਕਾਲ ਮਿਲੀ ਸੀ, 112 ਤੇ ਆਈ ਸੀ ਵੀ ਇੱਕ truck ਤੇ ਗੱਡੀ ਦਾ accident ਹੋਇਆ ਜੀ। ਠੀਕ ਹੈ, ਅਸੀਂ ਮੌਕੇ ਤੇ ਆ ਕੇ ਵੇਖਿਆ ਜੀ, ਇੱਕ truck ਤੇ ਇੱਕ ਆਪਣਾ ਅਲਟੋ ਗੱਡੀ ਦਾ accident ਹੋਇਆ ਤੇ ਜਿਹੜੀਆਂ ਦੋ ਐਕਟਿਵਾ 'ਚ ਵੱਜਿਆ ਜੀ ਤੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਠੀਕ ਹੈ ਜੀ, ਬਚਾ। ਬਾਕੀ ਮੌਕੇ ਤੇ ਆਈਓ ਆ ਰਿਹਾ ਜੀ। ਉਹ ਬਣਦੀ ਉਹ ਇਹ ਸੀਗੇ ਜੀ ਕੁੰਡਲਾਂ ਦੇ ਸੀਗੇ, ਕੁੰਡਲਾਂ ਦੇ ਵਿੱਚ ਬੱਚੇ ਸੀ ਉਹਦੇ ਤੇ ਬਾਕੀ ਠੀਕ ਹੈ ਜੀ, ਬਚਾਅ ਹੋ ਗਿਆ। ਬਸ ਗੱਡੀ ਲੱਗੀ ਆ ਤੇ ਉਹਨਾਂ ਦਾ ਬਾਕੀ ਮੌਕੇ ਤੇ ਕਾਰਵਾਈ ਆਈਓ ਆ ਰਿਹਾ ਜੀ।
Jagbani ਟੀਵੀ ਲਈ ਮੁਕਤਸਰ ਤੋਂ ਸੋਨੂ ਖੇੜਾ ਦੀ ਰਿਪੋਰਟ।